ਜੇਕਰ ਤੁਸੀਂ ਵੀ ਆਪਣੇ ਕਿਸੇ ਲੋਨ ਦੀ ਕਿਸ਼ਤ ਟਾਈਮ ਤੇ ਨਹੀਂ ਭਰ ਪਾ ਰਹੇ ਤਾਂ ਕੀ ਹੋਏਗਾ? ਕੀ recovery agent ਸਿੱਧੇ ਹੀ ਤੁਹਾਡੇ ਘਰੇ ਆ ਜਾਣਗੇ? ਕਿ ਤੁਹਾਨੂੰ ਕੋਰਟ ਤੋਂ ਨੋਟਿਸ ਆਉਣੇ ਸ਼ੁਰੂ ਹੋ ਜਾਣਗੇ? ਇਹਦਾ ਪੂਰਾ ਪ੍ਰੋਸੈਸ ਕੀ ਹੈ ਤੇ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ ਹੋ, ਤੁਹਾਡੇ ਕੀ ਰਾਈਟਸ ਨੇ ਜਾਂ ਫਿਰ RBI ਦਾ ਇਹਦੇ ਬਾਰੇ ਕੀ ਕਹਿਣਾ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਕੁਝ ਜਾਣਾਂਗੇ। ਇਸ ਵੀਡੀਓ ਨੂੰ ਦੇਖਣ ਵਾਲੇ ਲੋਕ ਉਹ ਹੋਣਗੇ ਜਿਨ੍ਹਾਂ ਦੀ ਜਾਂ ਤਾਂ ਸ਼ਾਇਦ ਕੋਈ ਕਿਸ਼ਤ ਲੇਟ ਹੋ ਗਈ ਹੋਏਗੀ ਤੇ ਜਾਂ ਫਿਰ ਇਦਾਂ ਲੱਗ ਰਿਹਾ ਹੋਵੇਗਾ ਵੀ ਸ਼ਾਇਦ ਆਉਣ ਵਾਲੇ ਟਾਈਮ 'ਚ ਕੋਈ ਨਾ ਕੋਈ ਕਿਸ਼ਤ ਲੇਟ ਹੋ ਜਾਏਗੀ। ਤੇ ਮੋਸਟਲੀ ਇਦਾਂ ਦੇ ਕੇਸ ਦੇ ਵਿੱਚ ਜ਼ਿਆਦਾਤਰ ਲੋਕ ਡਰੇ ਹੀ ਹੋਣਗੇ। ਤਾਂ ਪਹਿਲਾਂ ਤੁਹਾਡਾ ਡਰ ਹੀ ਖਤਮ ਕਰ ਲੈਂਦੇ ਹਾਂ। ਪਹਿਲਾਂ ਆਪਾਂ ਇਹੀ ਦੇਖ ਲੈਂਦੇ ਹਾਂ ਵੀ ਤੁਹਾਡੇ ਕੀ ਰਾਈਟਸ ਨੇ, ਤੁਸੀਂ ਕੀ ਕਰ ਸਕਦੇ ਹੋ। ਤੇ ਇਹਦੇ ਵਿੱਚੋਂ ਸਭ ਤੋਂ ਪਹਿਲਾ ਰੂਲ ਆਉਂਦਾ ਫੇਅਰ ਪ੍ਰੈਕਟਿਸ ਕੋਡ। ਤੇ ਇਹ ਸਾਰੇ ਰੂਲ ਜਿਹੜੇ ਹੈਗੇ ਨੇ, ਇਹ RBI ਦੀ ਵੈਬਸਾਈਟ ਤੇ ਪਬਲਿਸ਼ ਕੀਤੇ ਹੋਏ ਆ, ਕੋਈ ਮੈਂ ਆਪਣੇ ਮਨ ਤੋਂ ਬਣਾ ਕੇ ਨਹੀਂ ਦੱਸ ਰਿਹਾ। ਜਿਹੜਾ ਫੇਅਰ ਪ੍ਰੈਕਟਿਸ ਕੋਡ ਹੈ, ਉਹਦੇ ਵਿੱਚ RBI ਕਹਿੰਦਾ ਹੈ ਕਿ ਜਿਹੜਾ ਡਿਫਾਲਟਰ ਹੈ ਉਹਨੂੰ ਰਿਸਪੈਕਟਫੁਲੀ ਟਰੀਟ ਕੀਤਾ ਜਾਵੇ। ਕੋਈ ਹਰੈਸਮੈਂਟ, ਕੋਈ ਬੁਲਿੰਗ, ਕੋਈ ਡਰਾਉਣਾ ਧਮਕਾਉਣਾ, ਇਹ ਸਾਰਾ ਕੁਝ ਨਹੀਂ ਚੱਲੇਗਾ। ਡਿਫਾਲਟਰ ਨੂੰ ਵਧੀਆ ਤਰੀਕੇ ਨਾਲ ਟਰੀਟ ਕੀਤਾ ਜਾਏਗਾ। ਦੂਸਰਾ ਰੂਲ ਹੈ related to privacy and confidentiality. RBI ਕਹਿੰਦਾ ਹੈ ਵੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ, ਜਿਵੇਂ ਫੋਨ ਨੰਬਰ ਵਗੈਰਾ, ਉਹਨੂੰ ਪ੍ਰਾਈਵੇਟ ਰੱਖਿਆ ਜਾਵੇਗਾ। ਬੈਂਕ ਕਦੇ ਵੀ ਇਦਾਂ ਨਹੀਂ ਕਰ ਸਕਦਾ ਵੀ ਤੁਹਾਡੇ ਦੋਸਤਾਂ ਜਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਹਨਾਂ ਸਾਹਮਣੇ ਤੁਹਾਡੀ ਬੇਇੱਜ਼ਤੀ ਕਰੇ। ਤੀਸਰਾ ਰੂਲ ਹੈ recovery ਏਜੰਟਸ ਦੇ ਰਿਲੇਟਡ। ਸਭ ਤੋਂ ਪਹਿਲਾਂ ਤਾਂ ਜਿਹੜਾ recovery agent ਹੈ, ਉਹ ਜਦੋਂ ਵੀ ਆਏਗਾ ਤੁਹਾਡੇ ਨਾਲ ਕਾਲ ਤੇ ਟਾਈਮ ਫਿਕਸ ਕਰਕੇ ਹੀ ਆਏਗਾ। ਉਸ ਤੋਂ ਬਾਅਦ ਉਹਨਾਂ ਕੋਲ ਇੱਕ ID card ਹੋਣਾ ਚਾਹੀਦਾ ਤੇ ਉਹਨਾਂ ਕੋਲ ਇੱਕ ਬੈਂਕ ਤੋਂ ਲੈਟਰ ਵੀ ਹੋਣਾ ਚਾਹੀਦਾ ਕਿ ਬੈਂਕ ਨੇ ਉਹਨਾਂ ਨੂੰ recovery ਕਰਨ ਲਈ ਤੁਹਾਡੇ ਕੋਲੇ ਆਥੋਰਾਈਜ਼ ਕੀਤਾ ਹੈ। ਤੇ ਉਸ ਤੋਂ ਬਾਅਦ ਜਿਹੜਾ recovery agent ਆ, ਉਹ ਇੱਕ ਫਿਕਸ ਟਾਈਮ ਦੇ ਵਿੱਚ ਹੀ ਆ ਸਕਦਾ ਹੈ। ਜਨਰਲੀ 7 ਵਜੇ ਤੋਂ ਬਾਅਦ ਜਿਹੜਾ recovery agent ਆ, ਉਹ ਤੁਹਾਡੇ ਘਰ ਨਹੀਂ ਆ ਸਕਦਾ। ਵੈਸੇ ਤਾਂ ਹੋਰ ਵੀ ਬਹੁਤ ਸਾਰੇ ਰੂਲਸ ਨੇ, ਬਟ ਇਹ ਮੋਟੇ-ਮੋਟੇ ਤਿੰਨ ਚਾਰ ਰੂਲਸ ਇਦਾਂ ਦੇ ਨੇ ਜੋ ਕਸਟਮਰਸ ਨੂੰ ਪਤਾ ਹੋਣੇ ਚਾਹੀਦੇ ਨੇ, ਜਿਨ੍ਹਾਂ ਤੋਂ ਕਸਟਮਰ ਸਭ ਤੋਂ ਵੱਧ ਡਰੇ ਹੁੰਦੇ ਆ। ਚਲੋ ਹੁਣ ਆਪਾਂ ਦੇਖ ਲੈਂਦੇ ਹਾਂ ਵੀ ਇਹ recovery ਦਾ ਪ੍ਰੋਸੈਸ ਕੀ ਹੁੰਦਾ ਹੈ। ਤੇ ਇੱਥੇ ਅਸੀਂ ਥੋੜ੍ਹੀਆਂ ਜਿਹੀਆਂ ਟੈਕਨੀਕਲ ਗੱਲਾਂ ਕਰਾਂਗੇ, ਇਹ ਵਾਲੀ ਪਾਰਟ ਨੂੰ ਨਾ ਥੋੜ੍ਹਾ ਜਿਹਾ ਗੌਰ ਨਾਲ ਸੁਣਿਓ। Recovery ਦਾ ਪ੍ਰੋਸੈਸ ਸਮਝਣ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਏਗਾ ਵੀ ਇੰਡੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਨ ਹੁੰਦੇ ਆ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਤਿੰਨ ਚਾਰ ਤਰ੍ਹਾਂ ਦੇ ਤਾਂ ਮੈਨੂੰ ਹੀ ਪਤਾ, personal loan, home loan, car loan, education loan. ਤੁਹਾਡੀ ਗੱਲ ਸਹੀ ਹੈ, ਬਟ ਇਹ ਜਿੰਨੇ ਵੀ ਲੋਨ ਨੇ ਨਾ, ਇਹਨਾਂ ਨੂੰ ਦੋ ਬਕਟ ਦੇ ਵਿੱਚ ਰੱਖਿਆ ਜਾ ਸਕਦਾ ਹੈ, ਸਿਕਿਉਰਡ ਤੇ ਅਨਸਿਕਿਉਰਡ। ਜਿੰਨੇ ਵੀ ਲੋਨ ਆਉਂਦੇ ਆ, ਇਹ ਦੋ ਬਕਟ 'ਚ ਹੀ ਆਉਂਦੇ ਆ ਤੇ ਦੋਨਾਂ ਦਾ recovery process ਅਲੱਗ-ਅਲੱਗ ਹੁੰਦਾ ਹੈ। ਆਪਾਂ ਇੱਕ ਇੱਕ ਕਰਕੇ ਦੋਨਾਂ ਦਾ ਪ੍ਰੋਸੈਸ ਸਮਝ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਨਸਿਕਿਉਰਡ ਲੋਨ ਦੀ, ਜਿਹਦੇ ਵਿੱਚ ਮੈਕਸਿਮਮ ਡਿਫਾਲਟ ਹੁੰਦਾ ਹੈ। ਜੇਕਰ ਤੁਹਾਡੇ ਕਿਸੇ ਅਨਸਿਕਿਉਰਡ ਲੋਨ ਦੀ ਕਿਸ਼ਤ ਡਿਲੇ ਹੁੰਦੀ ਆ ਤਾਂ ਬੈਂਕ ਤੁਹਾਨੂੰ ਤਿੰਨ ਬਕਟਸ ਦੇ ਵਿੱਚ ਰੱਖਦਾ ਹੈ ਤੇ ਉਹ ਬਕਟਸ ਡਿਪੈਂਡ ਕਰਦੀਆਂ ਨੇ ਵੀ ਤੁਹਾਡੀ ਜਿਹੜੀ ਕਿਸ਼ਤ ਹੈ ਉਹ ਕਿੰਨਾ ਲੇਟ ਹੋਈ ਹੈ। ਹੁਣ ਇਹਦੇ ਵਿੱਚੋਂ ਸਭ ਤੋਂ ਪਹਿਲੀ ਕੈਟਾਗਰੀ ਹੈ 0 to 30 DPD। DPD ਦਾ ਮਤਲਬ ਹੈ ਡੇਜ਼ ਪਾਸਟ ਡਿਊ, ਮਤਲਬ ਵੀ ਜਿਹੜੀ ਤੁਹਾਡੀ ਕਿਸ਼ਤ ਹੈ ਉਹ ਕਿੰਨੇ ਦਿਨ ਲੇਟ ਹੋਈ ਹੈ। ਜੇਕਰ ਇਹ ਹਜੇ 30 ਦਿਨਾਂ ਤੋਂ ਘੱਟ ਲੇਟ ਹੋਈ ਹੈ ਤਾਂ ਤੁਹਾਨੂੰ ਇਹ ਪਹਿਲੀ ਕੈਟਾਗਰੀ 'ਚ ਰੱਖਿਆ ਜਾਂਦਾ ਹੈ। ਇਸ ਕੈਟਾਗਰੀ ਦੇ ਵਿੱਚ ਬੈਂਕ ਤੁਹਾਡੇ ਤੇ ਕੋਈ ਬਹੁਤਾ ਸੀਰੀਅਸ ਐਕਸ਼ਨ ਨਹੀਂ ਲੈਂਦਾ, ਬਸ ਤੁਹਾਡਾ ਜਿਹੜਾ ਡਾਟਾ ਹੈ ਉਹ ਇੱਕ ਥਰਡ ਪਾਰਟੀ ਏਜੰਸੀ ਨਾਲ ਸ਼ੇਅਰ ਕਰ ਦਿੱਤਾ ਜਾਂਦਾ, ਜਿਨ੍ਹਾਂ ਤੋਂ ਤੁਹਾਨੂੰ ਹਰ 2-3 ਦਿਨ ਬਾਅਦ ਇੱਕ ਕਾਲ ਆਉਂਦੀ ਹੈ ਵੀ ਤੁਹਾਡੀ ਕਿਸ਼ਤ ਭਰਨ ਵਾਲੀ ਹੈ, ਐਜ਼ ਅ ਰਿਮਾਈਂਡਰ ਦੇ ਤੌਰ ਤੇ। ਹੁਣ ਜਿਵੇਂ ਹੀ ਤੁਸੀਂ ਇਸ ਕੈਟਾਗਰੀ ਦੇ ਵਿੱਚ ਆਪਣੀ ਕਿਸ਼ਤ ਲੇਟ ਕਰਦੇ ਹੋ ਤਾਂ ਪਹਿਲੇ 3 ਦਿਨ ਤੱਕ ਤੁਹਾਡੇ ਕ੍ਰੈਡਿਟ ਸਕੋਰ ਤੇ ਕੋਈ ਇੰਪੈਕਟ ਨਹੀਂ ਪੈਂਦਾ, 3 ਦਿਨਾਂ ਦਾ ਗ੍ਰੇਸ ਪੀਰੀਅਡ ਮਿਲ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਹੈ ਉਹ ਡ੍ਰੌਪ ਹੋਣਾ ਸ਼ੁਰੂ ਹੋ ਜਾਂਦਾ ਹੈ। ਹੁਣ ਉਸ ਤੋਂ ਬਾਅਦ ਜੇਕਰ ਤੁਹਾਡੀ ਕਿਸ਼ਤ 30 ਦਿਨਾਂ ਤੋਂ ਵੱਧ ਲੇਟ ਹੁੰਦੀ ਹੈ ਤਾਂ ਬੈਂਕ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਵੱਧ ਸੀਰੀਅਸ ਲੈਣਾ ਸ਼ੁਰੂ ਕਰ ਦਿੰਦਾ ਹੈ ਤੇ ਤੁਹਾਨੂੰ 30 ਤੋਂ 60 DPD ਵਾਲੀ ਕੈਟਾਗਰੀ 'ਚ ਮੂਵ ਕਰ ਦਿੱਤਾ ਜਾਂਦਾ ਹੈ। ਐਡੀਸ਼ਨਲੀ ਬੈਂਕ ਤੁਹਾਨੂੰ ਇੱਕ SMA 1 category ਦੇ ਵਿੱਚ ਵੀ ਸ਼ਿਫਟ ਕਰ ਦਿੰਦਾ ਹੈ। SMA ਦਾ ਮਤਲਬ ਹੁੰਦਾ ਹੈ ਸਪੈਸ਼ਲ ਮੈਂਸ਼ਨ ਅਕਾਊਂਟ। ਇਹਦਾ ਮਤਲਬ ਹੈ ਵੀ ਤੁਹਾਡੇ ਅਕਾਊਂਟ ਦੀ ਅਲੱਗ ਤੋਂ ਟੈਗਿੰਗ ਕਰ ਦਿੱਤੀ ਜਾਏਗੀ ਤੇ ਦੋਨਾਂ ਬੈਂਕ ਤੇ RBI ਦੋਨਾਂ ਦੁਆਰਾ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਫਲੈਗਡ ਕਰ ਦਿੱਤਾ ਜਾਏਗਾ। ਇੰਟਰਨਲੀ ਇਹ ਜਿਹੜੀ SMA 1 category ਹੁੰਦੀ ਹੈ, ਇਹਨਾਂ ਦੀ ਜਿਹੜੀ ਲਿਸਟ ਹੈ ਬੈਂਕਾਂ ਦੇ ਵਿੱਚ ਇੰਟਰਨਲੀ ਇਹਨਾਂ ਨੂੰ ਬਹੁਤ ਕਲੋਜ਼ਲੀ ਮੋਨੀਟਰ ਕੀਤਾ ਜਾਂਦਾ ਹੈ। ਬੈਂਕਾਂ ਦੇ ਵਿੱਚ ਸਪੈਸ਼ਲ ਡਿਪਾਰਟਮੈਂਟਸ ਹੁੰਦੇ ਆ ਇਹਨਾਂ ਲਿਸਟ ਨੂੰ ਮੋਨੀਟਰ ਕਰਨ ਦੇ ਲਈ।
ਇਹ ਜਿਹੜੀ 30 ਤੋਂ 60 DPD ਵਾਲੀ ਕੈਟਾਗਰੀ ਹੈ, ਇਹਦੇ ਵਿੱਚ ਜਿਹੜੀ recovery ਏਜੰਸੀ ਤੋਂ ਕਾਲਸ ਦੀ ਫ੍ਰੀਕੁਐਂਸੀ ਹੈ, ਉਹ ਕਾਫੀ ਵੱਧ ਜਾਂਦੀ ਹੈ। ਜਿਹੜੇ recovery ਏਜੰਟਸ ਹੁੰਦੇ ਆ, ਉਹ ਕਾਫੀ ਅਗਰੈਸਿਵਲੀ ਫੋਲੋ ਅਪ ਕਰਦੇ ਆ। ਹੁਣ ਜੇ 60 ਦਿਨਾਂ ਤੱਕ ਵੀ ਤੁਸੀਂ ਆਪਣੀ ਕਿਸ਼ਤ ਨਹੀਂ ਭਰ ਪਾਏ, ਤਾਂ ਆਟੋਮੈਟਿਕਲੀ ਤੁਸੀਂ 60 ਤੋਂ 90 DPD ਵਾਲੀ ਕੈਟਾਗਰੀ ਦੇ ਵਿੱਚ ਮੂਵ ਹੋ ਜਾਓਗੇ। ਇੱਥੇ ਬੈਂਕ ਦੀ ਟੈਨਸ਼ਨ ਬਿਲਕੁਲ ਪੀਕ ਤੇ ਪਹੁੰਚ ਜਾਂਦੀ ਹੈ। ਬੈਂਕ ਨੂੰ ਸਮਝ ਆ ਜਾਂਦਾ ਵੀ ਜੇਕਰ ਹੁਣ ਤੱਕ ਕਿਸ਼ਤ ਭਰਨੀ ਹੁੰਦੀ ਤਾਂ ਭਰ ਦਿੰਦਾ, ਇਸ ਤੋਂ ਬਾਅਦ ਪੈਸਾ ਆਉਣਾ ਮੁਸ਼ਕਲ ਹੈ। ਤੇ ਇੱਥੇ ਤੁਹਾਡਾ ਅਕਾਊਂਟ SMA 2 category ਦੇ ਵਿੱਚ ਪਾ ਦਿੱਤਾ ਜਾਂਦਾ ਹੈ, ਜੋ ਕਿ ਰਿਸਕੀਐਸਟ ਕੈਟਾਗਰੀ ਹੈ ਬੈਂਕ ਤੇ RBI ਦੇ ਲਈ। ਹੁਣ ਇਹਦੇ ਵਿੱਚ ਜਿਹੜੀ ਕਲੈਕਸ਼ਨ ਏਜੰਸੀ ਹੈ, ਉਹ ਦਿਨ ਦੇ ਵਿੱਚ ਤੁਹਾਨੂੰ ਕਾਫੀ ਵਾਰੀ ਕਾਲ ਕਰਨਾ ਸ਼ੁਰੂ ਕਰ ਦੇਗੀ ਤੇ ਹੋ ਸਕਦਾ ਜਿਹੜੀ ਕਲੈਕਸ਼ਨ ਏਜੰਸੀ ਹੈ, ਉਹ ਤੁਹਾਨੂੰ ਡਰਾਉਣ ਧਮਕਾਉਣ ਵਾਲੇ ਤਰੀਕੇ ਵੀ ਵਰਤੇ। ਹੋ ਸਕਦਾ ਉਹ ਇਦਾਂ ਦੀਆਂ ਗੱਲਾਂ ਕਹਿਣ ਵੀ ਜੇਕਰ ਤੁਸੀਂ ਕਿਸ਼ਤ ਨਹੀਂ ਭਰਦੇ ਤਾਂ ਤੁਹਾਨੂੰ 5 ਤੋਂ 10 ਸਾਲ ਦੀ ਜੇਲ੍ਹ ਹੋ ਜਾਏਗੀ, ਵਗੈਰਾ ਵਗੈਰਾ। ਹੁਣ ਮੰਨਦਾ ਵੀ ਜਿਹੜਾ ਕਰਜ਼ਾ ਤੁਸੀਂ ਲਿਆ, ਉਹ ਭਰਨਾ ਬਹੁਤ ਜ਼ਰੂਰੀ ਹੈ, ਬਟ ਇਹਦੇ ਨਾਲ ਨਾਲ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਵੀ ਜੇਕਰ ਤੁਸੀਂ ਨਹੀਂ ਭਰ ਪਾ ਰਹੇ ਤਾਂ ਬੈਂਕ ਤੁਹਾਡੇ ਤੇ ਕੀ ਐਕਸ਼ਨ ਲੈ ਸਕਦਾ, ਤੁਹਾਡੇ ਕੀ ਰਾਈਟਸ ਨੇ। ਹੁਣ ਜੇਕਰ 90 ਦਿਨ ਹੋ ਗਏ ਤੇ ਹਜੇ ਵੀ ਤੁਸੀਂ ਕਿਸ਼ਤ ਟਾਈਮ ਤੇ ਨਹੀਂ ਭਰ ਪਾ ਰਹੇ, ਤਾਂ ਹੁਣ ਇਸ ਤੋਂ ਬਾਅਦ ਕੀ ਹੋਏਗਾ? ਹੁਣ ਐਦਾਂ ਦੇ ਕੇਸ ਦੇ ਵਿੱਚ ਤੁਹਾਡਾ ਅਕਾਊਂਟ NPA ਯਾਨੀ ਕਿ ਨਾਨ ਪਰਫਾਰਮਿੰਗ ਐਸੈਟ ਬਣ ਜਾਏਗਾ ਤੇ ਬੈਂਕ ਤੁਹਾਡੇ ਤੇ ਲੀਗਲ ਐਕਸ਼ਨ ਲੈਣਾ ਸ਼ੁਰੂ ਕਰ ਦੇਗਾ। 90 ਦਿਨ ਕੰਪਲੀਟ ਹੁੰਦੇ ਹੀ ਕੋਰਟ ਵੱਲੋਂ ਤੁਹਾਨੂੰ ਤਿੰਨ ਨੋਟਿਸ ਆਉਣਗੇ। ਸੈਕਸ਼ਨ 138, ਜੋ ਕਿ ਚੈੱਕ ਬਾਉਂਸ ਦੇ ਰਿਲੇਟਡ ਹੈ। ਉਸ ਤੋਂ ਬਾਅਦ LRN, loan recall notice, DLN, demand legal notice। ਇੱਕ ਤਰੀਕੇ ਨਾਲ ਜਿਹੜੇ ਇਹ ਨੋਟਿਸਸ ਹੈ, ਇਹ ਬੋਰੋਵਰ ਨੂੰ ਯਾਦ ਦਿਵਾਉਣ ਦਾ ਤਰੀਕਾ ਹੈ ਵੀ ਭਾਈ ਹੁਣ ਇਸ ਕੇਸ ਦੇ ਵਿੱਚ ਕੋਰਟ ਵੀ ਇਨਵੋਲਵ ਹੋ ਚੁੱਕਿਆ ਹੈ ਤੇ ਬੈਂਕ ਤੁਹਾਡੇ ਤੋਂ ਪੈਸੇ ਰਿਕਵਰ ਕਰਨ ਦੇ ਲਈ ਕਾਫੀ ਸੀਰੀਅਸ ਹੈ। ਹੁਣ 90 ਦਿਨਾਂ ਬਾਅਦ ਬੈਂਕ ਇਹ ਕੇਸ recovery ਏਜੰਸੀ 'ਚ ਭੇਜ ਦਿੰਦਾ ਹੈ, ਜੋ ਕਿ ਅਕਸਰ ਹੀ ਇੱਕ ਥਰਡ ਪਾਰਟੀ ਹੁੰਦੀ ਹੈ। ਤੇ ਇਹ ਜਿਹੜੀ recovery ਏਜੰਸੀ ਹੁੰਦੀ ਹੈ, ਇਹ ਕੁਝ ਨਾ ਕੁਝ ਪਰਸੈਂਟੇਜ ਚਾਰਜ ਕਰਦੀ ਹੈ ਉਸ ਲੋਨ ਨੂੰ ਰਿਕਵਰ ਕਰਨ ਦਾ, ਤੇ ਜਿਹੜਾ ਕਮਿਸ਼ਨ ਹੁੰਦਾ ਹੈ, ਇਹ ਅਪ ਟੂ 50% ਤੱਕ ਜਾ ਸਕਦਾ ਹੈ। ਹੁਣ ਇਸ ਤੋਂ ਬਾਅਦ ਜਿਹੜੇ recovery ਏਜੰਟਸ ਹੁੰਦੇ ਆ, ਉਹ ਹਰ ਤੀਜੇ ਚੌਥੇ ਦਿਨ ਤੁਹਾਡੇ ਘਰ ਵਿਜ਼ਿਟ ਕਰਨਾ ਸ਼ੁਰੂ ਕਰ ਦੇਣਗੇ ਤੇ ਇਹ ਵਾਲਾ ਪ੍ਰੋਸੈਸ ਅਗਲੇ 3-4 ਮਹੀਨੇ ਤੱਕ ਇਦਾਂ ਹੀ ਚੱਲਦਾ ਹੈ। ਹੁਣ ਇਦਾਂ ਦੇ ਕੇਸ ਦੇ ਵਿੱਚ ਜਿਹੜੇ recovery ਏਜੰਟਸ ਹੁੰਦੇ ਆ ਨਾ, ਉਹ ਬੜੇ ਤੁਹਾਨੂੰ ਡਰਾਉਣ ਧਮਕਾਉਣ ਵਾਲੇ ਕੰਮ ਵੀ ਕਰਦੇ ਆ ਵੀ ਜੇਕਰ ਤੁਸੀਂ ਲੋਨ ਨਹੀਂ ਭਰਿਆ, ਤੁਹਾਨੂੰ ਜੇਲ੍ਹ ਹੋ ਜਾਏਗੀ, ਜੁਰਮਾਨਾ ਹੋ ਜਾਏਗਾ, ਬੈਂਕ ਤੁਹਾਡੇ ਤੇ ਅਲੱਗ-ਅਲੱਗ ਤਰੀਕੇ ਦੇ 10 ਕੇਸ ਕਰ ਦੇਗਾ। ਪਰ ਇਦਾਂ ਦਾ ਕੁਝ ਨਹੀਂ ਹੈ। ਪਰ ਇੱਥੇ ਇਹ ਜਾਣਨਾ ਵੀ ਜ਼ਰੂਰੀ ਹੈ ਵੀ ਅਸਲ 'ਚ ਬੈਂਕ ਕਰ ਕੀ ਸਕਦਾ ਹੈ। ਬੈਂਕ ਮੈਕਸਿਮਮ ਤੁਹਾਡੇ ਤੇ ਤਿੰਨ ਕੇਸ ਲਗਾਏਗਾ। ਪਹਿਲਾ ਤਾਂ ਹੈ ਸੈਕਸ਼ਨ 138, ਇਹ ਚੈੱਕ ਬਾਉਂਸ ਦੇ ਰਿਲੇਟਡ ਹੈ। ਮਤਲਬ ਜਦੋਂ ਤੁਸੀਂ ਲੋਨ ਲਿਆ ਸੀ ਤਾਂ ਬੈਂਕ ਨੇ ਤੁਹਾਡੇ ਤੋਂ ਇੱਕ ਬਲੈਂਕ ਚੈੱਕ ਸਾਈਨ ਕਰਵਾਇਆ ਹੋਵੇਗਾ। ਜਦੋਂ ਤੁਸੀਂ ਆਪਣੀ ਕਿਸ਼ਤ ਲੇਟ ਕੀਤੀ, ਬੈਂਕ ਨੇ ਉਹ ਚੈੱਕ ਭਰ ਕੇ ਬੈਂਕ 'ਚ ਲਾਤਾ ਤੇ ਉਹ ਚੈੱਕ ਬਾਉਂਸ ਹੋ ਗਿਆ ਹੋਵੇਗਾ। ਤੇ ਇਹ ਸਾਰੀਆਂ ਚੀਜ਼ਾਂ ਸੈਕਸ਼ਨ 138 ਦੇ ਅੰਡਰ ਆਉਂਦੀਆਂ ਨੇ। ਇਹਦੇ ਵਿੱਚ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਹੈ। ਇਸ ਤੋਂ ਬਾਅਦ ਆਉਂਦਾ section 25 of Payment and Settlement Act। ਹੁਣ ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਵੀ ਜ਼ਿਆਦਾਤਰ ਲੋਕ ਨਾ ਡਿਜੀਟਲੀ ਲੋਨ ਲੈ ਰਹੇ ਆ, ਤਾਂ ਇਸ ਕੇਸ ਦੇ ਵਿੱਚ ਚੈੱਕ ਦੀ ਜਗ੍ਹਾ ਤੁਸੀਂ ਇੱਕ NACH sign ਕਰਦੇ ਹੋ ਤੇ ਇੱਥੇ ਪੇਮੈਂਟ ਐਂਡ ਸੈਟਲਮੈਂਟ ਐਕਟ the section 25 ਲਾਗੂ ਹੋ ਜਾਂਦਾ ਹੈ। ਇਹਦੇ ਵਿੱਚ ਵੀ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਹੈ। ਤੇ ਤੀਜਾ ਹੈ ਸੈਕਸ਼ਨ 420। ਇਹ ਬੇਸਿਕਲੀ ਚੀਟਿੰਗ ਯਾਨੀ ਕਿ ਧੋਖਾਧੜੀ ਦੇ ਰਿਲੇਟਡ ਹੁੰਦਾ ਹੈ। ਮਤਲਬ ਕਿ ਜੇਕਰ ਤੁਸੀਂ ਲੋਨ ਲੈਣ ਲਈ ਕੋਈ ਝੂਠ ਬੋਲਿਆ ਜਾਂ ਕੋਈ ਗਲਤ ਜਾਂ ਨਕਲੀ ਡਾਕੂਮੈਂਟ ਦਿੱਤਾ, ਜਿਵੇਂ ਆਧਾਰ ਕਾਰਡ, ਸੈਲਰੀ ਸਲਿੱਪ ਵਗੈਰਾ, ਤਾਂ ਉੱਥੇ ਫਿਰ ਧੋਖਾਧੜੀ ਦਾ ਇਲਜ਼ਾਮ ਲੱਗਦਾ ਹੈ ਸੈਕਸ਼ਨ 420 ਦੇ ਅਕੋਰਡਿੰਗ। ਬਟ ਜੇਕਰ ਤੁਸੀਂ ਇਦਾਂ ਦਾ ਕੁਝ ਨਹੀਂ ਕੀਤਾ ਤਾਂ ਇਹ ਸੈਕਸ਼ਨ ਤੁਹਾਡੇ ਤੇ ਨਹੀਂ ਲੱਗੇਗਾ। ਹੁਣ ਜਨਰਲੀ ਜਿਹੜੇ ਬੈਂਕ ਹੁੰਦੇ ਆ ਨਾ, ਉਹ ਇੰਨੇ ਹਾਰਸ਼ ਸਟੈਪ ਲੈਂਦੇ ਨਹੀਂ ਹੈ। ਉਹ ਜ਼ਿਆਦਾਤਰ ਸੈਟਲਮੈਂਟ ਕਰਨ ਦੇ ਵਿੱਚ ਇੰਟਰਸਟਡ ਹੁੰਦੇ ਆ। ਸੈਟਲਮੈਂਟ ਦਾ ਮਤਲਬ ਪਤਾ ਹੈ ਨਾ? ਚਲੋ ਉਹ ਵੀ ਦੱਸ ਹੀ ਦਿੰਦਾ। ਸੈਟਲਮੈਂਟ ਦਾ ਮਤਲਬ ਹੁੰਦਾ ਹੈ ਵੀ ਬੈਂਕ ਤੁਹਾਨੂੰ ਕਹਿੰਦਾ ਹੈ ਵੀ ਚਲੋ ਮੰਨ ਲੈਂਦੇ ਆ ਵੀ ਤੁਸੀਂ 1 ਲੱਖ ਦਾ ਲੋਨ ਲਿਆ, ਉਹਦੇ ਤੇ 20,000 ਦਾ ਵਿਆਜ ਬਣਿਆ, ਤੁਹਾਨੂੰ 10,000 ਦਾ ਵਿਆਜ ਮਾਫ ਕਰ ਦਿੰਦੇ ਆ। ਹੁਣ ਤੁਸੀਂ 1,20,000 ਦੀ ਜਗ੍ਹਾ ਨਾ 1,10,000 ਹੀ ਦੇ ਦਿਓ। ਫਿਰ ਤੁਸੀਂ ਕਹੋਗੇ, ਯਾਰ ਇੰਨੇ ਪੈਸੇ ਤਾਂ ਹੈ ਨਹੀਂ ਹੈ।
ਫਿਰ ਬੈਂਕ ਤੁਹਾਨੂੰ ਕਹਿੰਦਾ ਤੁਸੀਂ ਵਿਆਜ ਛੱਡੋ, ਇਕੱਲਾ ਮੂਲ ਹੀ ਮੋੜ ਦਿਓ, ਸਾਡਾ ਲੱਖ ਰੁਪਏ ਦੇ ਦਿਓ। ਤੁਸੀਂ ਫਿਰ ਕਹਿੰਦੇ ਹੋ ਵੀ ਇੰਨੇ ਪੈਸੇ ਨਹੀਂ ਆ। ਫਿਰ ਇੱਦਾਂ ਕਰਦੇ ਕਰਦੇ ਨਾ ਬੈਂਕ ਕਾਫੀ ਥੱਲੇ ਆ ਜਾਂਦਾ, ਮਤਲਬ ਉਹ ਕਿਸੇ ਵੀ ਅਮਾਊਂਟ 'ਤੇ ਆ ਸਕਦਾ। ਹੋ ਸਕਦਾ ਐਂਡ 'ਤੇ ਆ ਕੇ ਉਹ ਤੁਹਾਨੂੰ ਕਹਿਣ ਵੀ 1 ਲੱਖ ਛੱਡੋ, 50,000 ਹੀ ਦੇ ਦਿਓ, ਮਤਲਬ ਕੁਛ ਤਾਂ ਦਿਓ। ਸੋ ਇੱਦਾਂ ਚੱਲਦਾ ਸੈਟਲਮੈਂਟ ਵਾਲਾ ਪ੍ਰੋਸੈਸ। ਬਟ ਇੱਕ ਚੀਜ਼ ਦਾ ਖਿਆਲ ਰੱਖਿਓ, ਇਹ ਜਿਹੜੀ ਸੈਟਲਮੈਂਟ ਹੈ ਨਾ, ਇਹ ਤੁਹਾਡੀ ਕ੍ਰੈਡਿਟ ਰਿਪੋਰਟ ਦੇ ਵਿੱਚ ਸ਼ੋਅ ਹੋਏਗੀ। ਤੁਸੀਂ ਇਹ ਮੰਨ ਕੇ ਚੱਲੋ ਵੀ ਅਗਲੇ 8-10 ਸਾਲਾਂ ਤੱਕ ਤੁਹਾਨੂੰ ਕੋਈ ਹੋਰ ਲੋਨ ਜਾਂ ਕ੍ਰੈਡਿਟ ਕਾਰਡ ਤਾਂ ਮਿਲਣੇ ਤੋਂ ਰਿਹਾ। ਸਿਕਿਉਰਡ ਲੋਨ ਦਾ ਮਤਲਬ ਹੈ ਵੀ ਲੋਨ ਅਗੇਂਸਟ ਸਮਥਿੰਗ, ਮਤਲਬ ਬੈਂਕ ਕੋਲੇ ਤੁਹਾਡੀ ਕੋਈ ਸਿਕਿਉਰਿਟੀ ਹੈ, ਘਰ, ਗੱਡੀ, ਜਵੈਲਰੀ, ਮਤਲਬ ਕੁਛ ਨਾ ਕੁਛ ਤਾਂ ਹੈ। ਤਾਂ ਇਸ ਕੇਸ ਦੇ ਵਿੱਚ ਬੈਂਕ ਇੰਨਾ ਡੈਸਪਰੇਟ ਨਹੀਂ ਹੁੰਦਾ ਜਿੰਨਾ ਅਨਸਿਕਿਉਰਡ ਲੋਨ ਦੇ ਕੇਸ ਦੇ ਵਿੱਚ ਹੁੰਦਾ। ਉਹਨਾਂ ਨੂੰ ਪਤਾ ਹੈ ਵੀ ਜੇ ਨਾ ਵੀ ਐਟ the and ਕੁਝ ਬਣਿਆ ਤਾਂ ਜਿਹੜਾ ਐਸੈਟ ਆ ਉਹਨੂੰ ਵੇਚ ਕੇ ਆਪਦੇ ਪੈਸੇ ਪੂਰੇ ਕਰ ਲੈਣਗੇ। ਸਿਕਿਉਰਡ ਲੋਨ ਦੇ ਵਿੱਚ ਨਾ ਸਰਫਾਈਸੀ ਐਕਟ ਆ ਜਾਂਦਾ ਹੈ, ਜਿਹੜਾ ਕਿ ਬੈਂਕ ਨੂੰ ਪਾਵਰ ਦਿੰਦਾ ਹੈ ਕਿ ਉਹ ਬੋਰੋਵਰ ਦੇ ਅਗੇਂਸਟ ਐਕਸ਼ਨ ਲੈ ਸਕਦੇ ਆ। ਹੁਣ ਇੱਥੇ ਵੀ 90 ਦਿਨ ਤੋਂ ਪਹਿਲਾਂ ਵਾਲਾ ਜਿਹੜਾ ਪ੍ਰੋਸੈਸ ਹੁੰਦਾ, ਉਹ ਤਾਂ ਬਿਲਕੁਲ ਅਨਸਿਕਿਉਰਡ ਲੋਨ ਨਾਲ ਹੀ ਹੁੰਦਾ ਹੈ, ਤੇ 90 ਦਿਨ ਤੋਂ ਬਾਅਦ ਬੈਂਕ ਇੱਕ ਪੋਜੈਸ਼ਨ ਨੋਟਿਸ ਭੇਜਦਾ। ਮਤਲਬ ਕਿ ਜੇਕਰ ਹੋਮ ਲੋਨ ਹੈ ਤਾਂ ਬੈਂਕ ਤੁਹਾਡੇ ਘਰ ਤੇ ਇੱਕ ਪੋਜੈਸ਼ਨ ਦਾ ਨੋਟਿਸ ਲਗਾ ਸਕਦਾ ਹੈ। ਹੁਣ ਤੁਸੀਂ ਕਹੋਗੇ ਵੀ ਯਾਰ ਇੰਨੀ ਜਲਦੀ ਐਂ ਕਿਵੇਂ ਕੋਈ ਸਾਡਾ ਘਰ ਦੱਬ ਲੂਗਾ, ਵੀ ਮੈਂ ਕਿਸ਼ਤ ਭਰਨ ਦੀ ਕੋਸ਼ਿਸ਼ ਕਰਦਾ ਰਿਹਾ, ਤੇ ਕੋਰਟ ਵੀ ਇੰਨੀ ਜਲਦੀ ਪੋਜੈਸ਼ਨ ਲੈ ਕੇ ਆਕਸ਼ਨ ਦੀ ਪਰਮਿਸ਼ਨ ਕਿਵੇਂ ਦੇ ਸਕਦਾ? ਹੁਣ ਸੱਚ ਦੱਸਾਂ ਤਾਂ ਬੈਂਕ ਨੂੰ ਵੀ ਕੋਈ ਸ਼ੌਂਕ ਨਹੀਂ ਹੁੰਦਾ ਵੀ ਉਹ ਤੁਹਾਡੇ ਘਰ ਦੀ ਬੋਲੀ ਲਾਉਣ। ਉਹ ਤਾਂ ਖੁਦ ਚਾਹੁੰਦੇ ਆ ਵੀ ਤੁਸੀਂ ਆਪਦਾ ਲੋਨ ਭਰੋ ਤੇ ਆਪਦੇ ਘਰ ਦੇ ਪੇਪਰਸ ਲੈ ਜਾਓ। ਯਾਦ ਰੱਖਿਓ, ਬੈਂਕ ਇਹਨਾਂ ਸਿਕਿਉਰਡ ਲੋਨ ਦੇ ਵਿੱਚ ਇੰਨੇ ਡੈਸਪਰੇਟ ਨਹੀਂ ਹੁੰਦੇ, ਈਵਨ ਉਹ ਤੁਹਾਨੂੰ ਸੈਟਲਮੈਂਟ ਵੀ ਆਫਰ ਕਰਦੇ ਆ। ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਇੱਕ ਪਾਰਟੀਕੂਲਰ ਅਮਾਊਂਟ ਤੋਂ ਥੱਲੇ ਉਹ ਬਿਲਕੁਲ ਨਹੀਂ ਮੰਨਣਗੇ। ਮੋਸਟਲੀ ਜਿਹੜੇ ਬੈਂਕ ਵਾਲੇ ਆ, ਉਹ ਤੁਹਾਡਾ ਵਿਆਜ ਜਾਂ ਫਿਰ ਜਿਹੜੀ ਪੈਨਲਟੀ ਲੱਗੀ ਹੋਈ ਆ, ਇੱਦਾਂ ਦੇ ਚਾਰਜਿਸ ਨੂੰ ਉਹ ਮਾਫ ਕਰਨ 'ਚ ਮੰਨ ਸਕਦੇ ਆ, ਬਟ ਜਿਹੜਾ ਮੂਲ ਹੈ, ਮਤਲਬ ਕਿ ਜਿਹੜਾ ਪ੍ਰਿੰਸੀਪਲ ਹੈ, ਉਹ 100% ਹੀ ਰਿਕਵਰ ਕਰਨਗੇ, ਉਹਦੇ 'ਚ ਕੋਈ ਡਿਸਕਾਊਂਟ ਨਹੀਂ ਮਿਲੇਗਾ। ਕਿਉਂਕਿ ਬੈਂਕ ਨੂੰ ਪਤਾ ਵੀ ਤੁਹਾਡੇ ਕੋਲ ਐਸੈਟ ਹੈਗਾ, ਵੀ ਜੇਕਰ ਕੱਲ੍ਹ ਨੂੰ ਤੁਸੀਂ ਕੁਝ ਵੀ ਕਰਦੇ ਹੋ, ਯਾਨੀ ਕਿ ਲੋਨ ਨਹੀਂ ਭਰਦੇ, ਤਾਂ ਉਹ ਐਸੈਟ ਵੇਚ ਕੇ ਆਪਣੇ ਪੈਸੇ ਰਿਕਵਰ ਕਰ ਹੀ ਲੈਣਗੇ। ਸੋ ਬੇਸਿਕਲੀ ਇਹ ਪੂਰਾ ਪ੍ਰੋਸੈਸ ਹੁੰਦਾ loan default ਤੇ recovery ਦਾ। ਇਹਦੇ ਵਿੱਚ ਤੁਹਾਡਾ ਕੋਈ ਵੀ ਸਵਾਲ ਜਵਾਬ ਹੈ ਜਾਂ ਕੋਈ ਡਾਊਟ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਜਵਾਬ ਤੁਹਾਨੂੰ ਜ਼ਰੂਰ ਮਿਲੇ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati।